ਇੰਨੇ ਬੈਠੇ ਆ ਇਹ ਸਾਡਾ ਇੱਕ ਉਥੇ ਖਾਤਾ ਖੋਲਿਆ ਅਰਜਨ ਇੱਥੇ ਅਰਜਨ ਸਿੰਘ ਆਇਆ ਅਰਜਨ ਇਹ ਅਮਰੀਕਾ ਤੋਂ ਆਇਆ ਇਹਦਾ ਰਿਸ਼ਤਾ ਅਸੀਂ ਕੀਤਾ ਜੰਮਿਆ ਪੜਿਆ ਅਮਰੀਕਾ ਹੀ ਐ ਇਹ ਉਥੇ ਜੂਬਾ ਸਿਟੀ ਅਮਰੀਕਾ ਰਹਿੰਦਾ ਇਹ ਹੁਣ ਆਇਆ ਹੋਇਆ ਮਹੀਨੇ ਤੋਂ ਇਹਨੇ ਖਾਤਾ ਖੁਲਾਇਆ ਪੱਕਾ ਉਥੇ ਵੀ ਜਿਹੜਾ ਵੀ ਸਿੰਘ ਆਵੇ ਜੇ ਕੁਝ ਖਾਣਾ ਚਾਵੇ ਮੇਰੇ ਖਾਤੇ 'ਚ ਪਾ ਦਿਓ ਇਹ ਬਸ ਫਿਰ ਜਿਵੇਂ ਕਹਿੰਦੇ ਨੇ ਹਾਜ਼ਰ ਜੀ ਐ ਨਹੀਂ ਕਹਿੰਦੇ ਹੁੰਦੇ ਇਹ ਸਾਡੇ ਵਾਲੇ ਹੁਣ ਜਾਣਗੇ ਸਾਰੇ ਆ ਜਿੰਨੇ ਨੇ ਆ ਆ ਜਾਣੇ ਜਿਹੜੇ ਬੈਠੇ ਨੇ ਉਹਨਾਂ ਨੇ ਜਾ ਕੇ ਪੁੱਛਣਾ ਵੀ ਬਦਾਮ ਮਿਲਕ ਬਦਾਮ ਅਰਜਨ ਜੀ ਇਹ ਅਰਜਨ ਕੀਤਾ ਇਹਨਾਂ ਨੇ ਪੱਕਾ ਐ ਹੱਥ ਖੜਾ ਕਰਕੇ ਇਹਨਾਂ ਨੇ ਹੁਣ ਪੱਕਾ ਉੱਥੇ ਸ਼ਾਪ ਤੇ ਜਾ ਕੇ ਨਾ ਐ ਬਾਹਰ ਦੂਰੋਂ ਹੀ ਖੜੀ ਕਰ ਦੇਣਗੇ ਅਰਜਨ ਜੀ ਅਰਜਨ ਦੇ ਖਾਤੇ 'ਚ ਪਾ ਦਿਓ ਆ ਆ ਆ ਮਿਲਕ ਬਦਾਮ ਮੈਂ ਚੱਕ ਲਿਆ ਅਰਜਨ ਜੀ ਐ ਆ ਮੈਂ ਕੁਲਫੀ ਚੱਕ ਲਈ ਅਰਜਨ ਜੀ ਵੀ ਅਰਜਨ ਦੇ ਖਾਤੇ 'ਚ ਪਾਈ ਚਲੋ ਸਾਰੀ ਤੇ ਮੈਂ ਉਹਨੂੰ ਰਾਤ ਕਿਹਾ ਮੈਂ ਕਿਹਾ ਤੇਰਾ ਕਚੂਬਰ ਨਿਕਲ ਜਾਣਾ ਜਿਹੜੇ ਹਿਸਾਬ ਨਾਲ ਤੂੰ ਸਾਰਿਆਂ ਨੂੰ ਖਵਾਈ ਜਾਣਾ ਹੈ ਮੈਂ ਕਹਿੰਦਾ ਚਲੋ ਸਾਡਾ ਤਾਂ ਫਾਇਦਾ ਹੀ ਐ ਦੁਕਾਨ ਵਧੀਆ ਚੱਲਦੀ ਐ ਵੀ ਤੂੰ ਦੱਸ ਉਹ ਕਹਿੰਦਾ ਕੋਈ ਫਰਕ ਨਹੀਂ ਪੈਂਦਾ ਕਹਿੰਦਾ ਉੱਥੋਂ ਦਾ 1 ਡਾਲਰ ਇੱਥੋਂ ਦੇ 80 ਬਣ ਜਾਂਦੇ ਐ ਕਹਿੰਦਾ 150 ਦਾ ਖਾ ਲੈਣਗੇ 1.5 ਡਾਲਰ ਹੀ ਬਣਦਾ ਤੇ ਕਹਿੰਦਾ ਹੁਣ 25 30 40 50 ਉਧਰ ਵਾਲੇ ਵੀ ਹੁਣ ਤੁਹਾਡੇ ਝੋਨਾ ਕੋਈ ਜਾ ਕੇ ਕਹੇ ਦੋ ਅਰਜਨ ਜੀ ਐ ਭਾਈ ਵੀ ਉਹ ਇੱਥੇ ਬੀਬੀ ਵੀ ਕੋਈ ਸੁਣ ਲੈ ਇੱਥੇ ਵਿੱਚ ਬੈਠੀ ਉਹ ਵੀ ਜਾ ਕੇ ਅਰਜਨ ਜੀ ਉਹ ਕਹਿਣਗੇ ਸਾਡੇ ਤੇ ਬੀਬੀ ਰਹਿੰਦੀ ਕੋਈ ਇਹ ਕਿਹੜੀ ਆ ਗਈ ਅਰਜਨ ਜੀ ਵੀ ਮੇਰੇ ਵੀ ਖਾਤੇ ਤੇ ਪਾ ਲੋ ਹੈ ਹਾਂ ਭਾਈ ਤਾਂ ਕਰਕੇ ਆਪਾਂ ਖਿਆਲ ਹੀ ਰੱਖਣਾ ਇਹ ਇਹਨਾਂ ਲਈ ਖਾਤਾ ਖੋਲਿਆ ਉਹਦੇ ਵੀ ਜਿਹੜੇ ਉੱਤੇ ਬੈਠੇ ਆ ਵੀ ਇਹਨਾਂ ਨੂੰ ਰਾਤ ਨੂੰ ਤੰਗੀ ਨਾ ਹੋਵੇ ਵੀ ਖਾਣਾ ਹੋਣ ਇੱਥੇ ਬਜਾ ਚਿਮਟੇ ਥੱਕ ਜਾਂਦੇ ਆ ਫੇਰ ਇਹ ਸਿੱਧੇ ਸਮਾਪਤੀ ਤੁਹਾਨੂੰ ਸੁਆਸ ਲੂ ਕੇ ਬਿਸਤਰੇ ਪੁਸਤਰੇ ਦੇ ਕੇ ਫੇਰ ਉੱਥੇ ਜਾਣਗੇ ਸਾਰੇ ਫੇਰ ਇਹ ਕਰਨਗੇ ਅਰਜਨ ਜੀ ਤਾਂ ਕਰਕੇ ਸੋ ਸਾਰਿਆਂ ਦਾ ਹੀ ਆਨੰਦ ਬਣਿਆ ਵੇਖੋ ਕਿੰਨਾ ਸਾਰੇ ਆਪਾਂ ਪਿਆਰ ਨਾਲ ਲੱਗੇ ਹੋਏ ਆ ਸੱਚੀ ਐਦ ਕੀ ਸਾਡੇ ਸਿੰਘਾਂ ਨੇ ਬੜਾ ਜੋਰ ਪਿਆਰ ਨਾਲ ਚਾਹ ਨਾਲ ਕਰਦੇ ਐ ਉਧਰੋਂ ਦੀਵਾਨ ਚੱਲਦੇ ਸੀ ਵਿਜੀ ਸੀ ਸਾਰੇ ਵੇਲ ਮੈਂ 10 ਦਿਨ 10 ਤਰੀਕ ਦੀ ਖਾਲੀ ਸੀ ਸਿਰਫ ਤੇ ਇੰਨੇ ਵਿਜੀ ਸੀ ਪਿਛਲੇ ਦਿਨਾਂ ਚਸਵੀਰੇ ਦੁਪਹਿਰੇ ਨਿਕਲ ਜਾਣਾ ਤੇ ਸ਼ਾਮ ਰਾਤ ਨੂੰ 2 2 3 3 ਵਜੇ ਆਉਂਦੇ ਰਹੇ ਪਰ ਇੱਧਰ ਵੀ ਤਿਆਰੀਆਂ ਤਯੂਰੀਆਂ ਕਰਨੀਆਂ ਸੀ ਸਾਰੇ ਹੀ ਬਹੁਤ ਬਿਜੀ ਬਿਜੀ ਸੀ ਜਥਾ ਪਰ ਸਾਰੇ ਬੜੇ ਚਾਅ ਨਾਲ ਪਿਆਰ ਨਾਲ ਐਦ ਕੀ ਸਾਰਿਆਂ ਨੇ ਬੜੀ ਕਮਾਲ ਦੀ ਸੇਵਾ ਕੀਤੀ ਹੈ ਬਹੁਤ ਪਿਆਰ ਨਾਲ ਕਰਦੇ ਨੇ ਸਾਰੇ ਹੀ ਮੁੰਡੇ ਸਾਡੇ ਸ਼ੁਰੂ ਤੋਂ ਨਿੱਕੇ ਨਿੱਕੇ ਬੱਚੇ ਹੁੰਦੇ ਆਏ ਐ ਮੈਂ ਵੀ ਬੱਚਾ ਹੀ ਸੀ ਇਹ ਵੀ ਬੱਚੇ ਸੀ ਮੈਂ ਵੀ ਜਵਾਨ ਹੋਇਆ ਵੀ ਜਵਾਨ ਹੋ ਗਏ ਹੁਣ ਮੇਰੇ ਧੋਲੇ ਦੂਲੇ ਆਉਣ ਲੱਗੇ ਐ ਇਹਨਾਂ ਦੇ ਵੀ ਆਉਣ ਲੱਗ ਪਏ ਐ ਤੇ ਬੁੱਢੇ ਵੀ ਇਕੱਠੇ ਹੀ ਹੋਵਾਂਗੇ ਹੋ ਸਕਦਾ ਮਰੀਏ ਵੀ ਇਕੱਠੇ ਹੀ ਮਤਲਬ ਜਿਹੜੇ ਹਸਾਬ ਨਾਲ ਸਾਡੀ ਉਮਰ ਨੇੜੇ ਤੇੜੇ ਜਿਹੀ ਹੈ ਨਹੀਂ ਤੇ ਬਾਬੇ ਬਜ਼ੁਰਗ ਹੁੰਦੇ ਆ ਸੇਵਕ ਬੁੱਢੇ ਬੱਚੇ ਹੁੰਦੇ ਆ ਐਦਾਂ ਹੁੰਦਾ ਹੈ ਵੀ ਮਾਪੁਰਖ ਵੱਡੇ ਤੇ ਇਹ ਸਾਰੇ ਹੀ ਮੇਰੇ ਜਿੱਡੇ ਹੀ ਆ ਸਾਰੇ ਅਸੀਂ ਹਾਨ ਪ੍ਰਵਾਨਦੇ ਹੀ ਆ ਮਤਲਬ ਨੇੜੇ ਤੇੜੇ ਦੇ ਹੀ ਨੇ ਸਾਰੇ ਆ ਦੋ ਤਿੰਨ ਕ ਨਿਆਣੇ ਆ ਬਾਕੀ ਤੇ ਸਾਰੇ ਮੇਰੀ ਉਮਰ ਦੇ ਹੀ ਆ ਤੇ ਕਈ ਇਹ ਗੁਰਪ੍ਰੀਤ ਨੂੰ 26 27 ਸਾਲ ਹੋ ਗਏ ਮੇਰੇ ਨਾਲ ਉਹ ਸ਼ੁਰੂ ਤੋਂ ਲੈ ਕੇ ਜਿਹੜੇ ਤੁਰੇ ਆਉਂਦੇ ਆ ਨਾ ਕਈ ਬੱਚੇ ਬੜੇ ਪਿਆਰ ਨਾਲ ਪੁਰਾਣੇ ਉਦੋਂ ਦੇ ਲੱਗੇ ਐ ਤੇ ਬੜੇ ਚਾਰ ਨਾਲ ਸਾਰੇ ਕਰੀ ਜਾਂਦੇ ਆ ਰੜਦੇ ਰੁੜਦੇ ਤੁਰੇ ਜਾਂਦੇ ਆ ਬਸ ਹੌਲੀ ਹੌਲੀ ਤੇ ਬਾਕੀ ਆਪਾਂ ਤੁਰੇ ਹੀ ਚੱਲਣਾ ਐ ਤੁਸੀਂ ਮੇਰਾ ਸਾਥ ਦਿੱਤਾ ਹੀ ਐ ਜਿੰਨਾ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਤੁਰਦੇ ਹੋ ਇਹ ਤੇ ਦੇਣ ਹੀ ਨਹੀਂ ਦਿੱਤਾ ਜਾ ਸਕਦਾ ਮੈਂ ਸੋਚਿਆ ਮਗਰੋਂ ਐ ਕੀਤਾ ਤੁਸੀਂ ਪਹਿਲਾਂ ਸੱਚੀ ਮੈਂ ਮਾਨ ਕਰਦਾ ਇਸ ਗੱਲ ਲਈ ਵੀ ਦੇਸ਼ ਵਿਦੇਸ਼ ਵਿੱਚ ਬੈਠੇ ਬੰਦੇ ਸਾਡੇ ਫੁਰਨਾ ਫੁਰਨਾ ਜਿਹਨੂੰ ਕਹਿੰਦੇ ਆ ਨਾ ਫੁਰਨਾ ਪੁਰਨਾ ਵੀ ਨਹੀਂ ਆਉਣ ਦਿੰਦੇ ਵੀ ਆਹ ਚੀਜ਼ ਤੇ ਮੈਨੂੰ ਚਾਹੀਦੀ ਹੈ ਸੋਚ ਸੋਚਦਾ ਮਗਰੋਂ ਆ ਪਹਿਲਾਂ ਰੈਡੀ ਹੋ ਜਾਂਦਾ ਵੀ ਆਹ ਲਓ ਜੀ ਆਹ ਕਰਤਾ ਜੀ ਆ ਆ ਹੋ ਗਿਆ ਜੀ ਐਦਾ ਮਤਲਬ ਆ ਜੀ ਮੈਂ ਅਰਜਣ ਦੀ ਗੱਲ ਕਰਦਾ ਮੈਨੂੰ ਕਹਿੰਦਾ ਜੀ ਆਹ ਗੱਡੀ ਵੀ ਨਵੀਂ ਆ ਗਈ ਆ ਵੀ ਨਵੀਆਂ ਲਿਆਂਦੀਆਂ ਜਥੇ ਵਾਲੀਆਂ ਵੀ ਨਵੀਆਂ ਲਿਆਤੀਆਂ ਸਾਰੀਆਂ ਮਹਾਰਾਜ ਦੀ ਪਹਿਲਾਂ ਅਸੀਂ ਪਾਲਕੀ ਲਿਆਏ ਪਹਿਲਾਂ ਗੁਰੂ ਸਾਹਿਬ ਵਾਲੀ ਪਾਲਕੀ ਅਸੀਂ ਬਣਵਾਈ ਮੈਂ ਕਿਹਾ ਵਧੀਆ ਪਾਲਕੀ ਮੈਨੂੰ ਕਹਿੰਦੇ ਗੱਡੀ ਲਿਆਉਣੀ ਮੈਂ ਪਹਿਲਾਂ ਗੁਰੂ ਸਾਹਿਬ ਵਾਲੀ ਲਿਆਉ ਪਹਿਲਾਂ ਗੁਰੂ ਸਾਹਿਬ ਵਾਲੀ ਬਣਾਈ ਅਸੀਂ ਤੇ ਇਹ ਹੁਣ ਮੈਨੂੰ ਉਸ ਦਿਨ ਕਹਿੰਦਾ ਵੀ ਸਾਰਿਆਂ ਦਾ ਹੋ ਗਿਆ ਹੁਣ ਜਥੇ ਵਾਲਿਆਂ ਨਾਲ ਮੇਰਾ ਪਿਆਰ ਹੈ ਵੀ ਇਹਨਾਂ ਦਾ ਫਿਰ ਮੈਂ ਕੀ ਕਰਾਂ ਮੈਂ ਕਿਹਾ ਹੁਣ ਫਿਰ ਆ ਹੁਣ ਮੈਨੂੰ ਲੱਗਦਾ 35-40 ਲੱਖ ਦੀ ਬਸ ਹੈ 35-40 ਲੱਖ ਦੀ ਬਸ ਬੁੱਕ ਕਰਾਈ ਜਥੇ ਵਾਲਿਆਂ ਵਾਸਤੇ ਹਜੇ ਉਹਦਾ ਰੌਲਾ ਪੈਣਾ ਹੈ ਹਜੇ ਤੇ ਉਹਦਾ ਪੈਣਾ ਹੈ ਚਲੋ ਵੀ ਪੈ ਜਾਏਗਾ ਜਿੱਥੇ ਇੰਨੇ ਪੈਣੇ ਨੇ ਚੱਲਣੀ ਤੇ ਯਾਰ ਪ੍ਰਚਾਰ ਚ ਅਸੀਂ ਕਿਹੜਾ ਸਵਾਰੀਆਂ ਟੋਣੀਆਂ ਹੈ ਹਾਂ ਭਈ ਅਸੀਂ ਕਿ ਬਿਜ਼ਨਸ ਕਰਨਾ ਇੱਕੋ ਇਤੋਂ ਗੁਰਦੁਆਰੇ ਖੜੀ ਰਹਿਣੀ ਹੈ ਗੁਰਦੁਆਰੇ ਜਾਣੀ ਹੈ ਕਦੇ ਵਿਚਾਰੇ ਉਧਰ ਲੰਗਰਾਂ ਚ ਸੇਵਾ ਲਈ ਜਾਣਗੇ ਕਦੇ ਕਿਸੇ ਚੱਜ ਦੇ ਕੰਮ ਤੇ ਲੱਗਦਾ ਲੋਹਾ ਵੀ ਸਫਲ ਹੁੰਦਾ ਅਸੀਂ ਕੀ ਉੱਥੇ ਕਰ ਲੈਣਾ ਦਿਨ ਕਿਹੜਾ ਅਸੀਂ ਜ਼ਿੰਦਗੀ ਦੇ ਵਿੱਚ ਯਾਰ ਮੈਂ ਆਪਣੀ ਜ਼ਿੰਦਗੀ ਚ ਆਪਣੀ ਮਾਂ ਨੂੰ ਗੱਡੀ ਚ ਲਿਬਾਇਆ ਕਦੇ ਨਹੀਂ ਜ਼ਿੰਦਗੀ ਚ ਮਤਲਬ ਆ ਵਰਤਦੇ ਰਹੇ ਆ ਸੰਗਤ ਵਾਸਤੇ ਵਰਤੇ ਵਹੀਕਲ ਵਰਤੇ ਜਾਂਦੇ ਆ ਚੰਗੇ ਪਾਸੇ ਲੱਗਦੀਆਂ ਲੋਹਾ ਹੁੰਦਾ ਕਿਹੜੀ ਗੱਲ ਹੁਣ ਕਿਤੇ ਗੌਣ ਵਾਲੇ ਥੋੜੀਆਂ ਗੱਡੀਆਂ ਵੱਡੀਆਂ ਚ ਫਿਰਦੇ ਜਿਹੜੇ ਜਿਹੋ ਜੀ ਸਾਡੇ ਕੋਲ ਇੱਕ ਅੱਧੀ ਉਹਨਾਂ ਕੋਲੇ ਚਾਰ ਚਾਰ ਖੜੀਆਂ ਸਾਡੇ ਵਾਲੇ ਸਾਰੇ ਹੀ ਬੜੇ ਖੁਸ਼ ਨੇ ਬੱਲੇ ਬੱਲੇ ਵੀ ਗੱਡੀਆਂ ਚ ਗੌਣ ਵਾਲਿਆਂ ਕੋਲ ਵੱਡੀਆਂ ਤੇ ਜੇ ਕੋਈ ਸਿੱਖੀ ਦਾ ਪ੍ਰਚਾਰ ਕਰੇ ਉਹਨਾਂ ਕੋਲ ਤੇ ਉਦੋਂ ਵਧੀਆ ਹੋਣਾ ਸਭ ਤੋਂ ਚੰਗਾ ਮਾਣ ਵਾਲੀ ਗੱਲ ਹੋਣੀ ਚਾਹੀਦੀ ਵੀ ਵਾਹ ਭਾਈ ਵਾਹ ਸਾਡੇ ਸਿੱਖ ਅਸੀਂ ਸਿੱਖੀ ਦੀ ਗੱਲ ਕਰਦੇ ਉਹਨਾਂ ਨੇ ਕੁਝ ਹੋਰ ਸੁਣਾਉਣਾ ਐ ਅਸੀਂ ਕੁਝ ਹੋਰ ਸੁਣਾਉਣਾ ਉਹ ਤੇ ਬੋਤਲਾਂ ਫੜ ਕੇ ਵੀ ਨੱਚ-ਨੁੱਚ ਲੈਂਦੇ ਨੇ ਪ੍ਰਭੂ